ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਸੱਜਣੋ, ਪਹੁੰਚੇ ਹਾਂ ਪਿੰਡ ਭਿੱਖੀਵਿੰਡ, ਸ਼ਹਿਰ ਕਹਿ ਦਈਏ, ਬਾਹਰ ਬਾਈਕਾਂ ਤੇ ਡੇਰਾ ਵੀਰ ਦਾ ਗੁਰਲੀਨ ਸਿੰਘ ਦਾ, ਘਰੇਲੂ ਫਾਰਮ ਤੇ ਪਹੁੰਚੇ ਹਾਂ। ਇੱਕ ਵਹਿੜ ਵਿਖਾਉਣ ਲੱਗੇ ਹਾਂ, ਚੰਗੇ ਸੋਹਣੇ ਮਿਲਕ ਤੇ ਚੱਲ ਰਹੀ ਸੱਜਣੋ। ਸਾਰੀ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਰਜ਼ ਸਮਝ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਗਾਂਹ ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਤੇ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ, ਕਿਉਂਕਿ ਪੈਸੇ ਦੇਣੇ ਆ, ਕੋਈ ਵੀ ਲਾਮੇ ਵਾਲੀ ਗੱਲ ਨਾ ਪਿੱਛੇ ਰਹਿ ਜੇ। ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਠੀਕ ਜੀ?
ਹਾਂਜੀ।
ਠੀਕ ਹੈ। ਨਾਮ ਜੀ?
ਨਾਮ ਗੁਰਲੀਨ ਸਿੰਘ, ਪਿੰਡ ਭਿੱਖੀਵਿੰਡ, ਫੋਨ ਨੰਬਰ ਬਿਆਸੀ ਛੇ ਅੜਤਾਲੀ ਦਸ ਇੱਕ ਉਨਾਸੀ।
ਹੂੰ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇੱਕੋ ਵੈੜ ਆ ਗਿਆ ਨਾ, ਸੂਈ ਸਵਾਈ, ਮਗਰ ਫੀਮੇਲ ਵੱਛੀ ਆ ਗਈ।
ਮਗਰ ਮਗਰ ਵੱਛੀ ਹੈ ਜੀ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਕੁ ਦਿਨ ਹੋ ਗਏ ਆ ਜੇ, ਮੈਲਾ ਮੁਲਾ ਨਹੀਂ ਗਾਣੇ ਮਾਰਿਆ।
ਠੀਕ ਆ, ਮੈਰੇ ਚਾਲੂ ਹੋਣਾ। ਤੇ ਹੁਣ ਕਿੰਨਾ ਕੁ ਦੁੱਧ ਚਾਲੂ ਆ?
ਹਾਂਜੀ। ਇਸ ਵਕਤ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ, ਕੋਈ ਪੰਦਰਾਂ ਮੰਨ ਕੇ ਸੌਦਾ ਜਿੱਦਾਂ ਮਰਜ਼ੀ ਕਰ ਲੈ, ਖੁੱਲਾ ਡੁੱਲਾ।
ਅੱਛਾ, ਠੀਕ ਹੈ। ਵੀਹ ਕਰ ਜੂ?
ਵੀਹ ਵਧੀਆ।
ਵੀਹ ਵਧੀਆ ਨਾ।
ਹਾਂਜੀ
ਤੋਰਾ ਚੈੱਕ ਕਰਵਾ ਦੇ, ਤੋਰ ਦੇ ਪਰਾਂ ਨੂੰ ਮੇਰਾ ਭਰਾ। ਲਓ ਸੱਜਣੋ, ਬਾਕੀ ਇੱਕ ਇੱਕ ਦੋ ਦੋ ਧਾਰਾਂ ਵੀ ਵਿੱਚ ਮਰਵਾ ਕੇ ਵਿਖਾ ਦੇਣਗੇ। ਚੋਣ ਚਾਣ ਬਿਲਕੁਲ ਓਕੇ ਆ।
ਹਾਂਜੀ।
ਠੀਕ ਆ। ਲਓ ਜੀ,
ਉਹ ਥੋੜਾ ਥਾਂ ਉੱਚੇ ਨੀਵੇਂ ਨੇ।
ਧਿਆਨ ਨਾਲ ਜੀ, ਕੋਈ ਗੱਲ ਨਹੀਂ, ਧਿਆਨ ਨਾਲ। ਲਓ ਜੀ, ਲਾਇਆ ਮੇਰਾ ਵੀਰ। ਸੱਜਣੋ, ਲੇਵਾ ਲੂਆ ਬੜਾ, ਜਰਸੀ ਜਿਹਨੂੰ ਪੰਜਾਬ ਵਾਲੀ ਜਿਵੇਂ ਕਹਿ ਦਈਏ, ਉਹ ਵੱਡੇ ਢਾਂਚੇ ਦੇ ਵਿੱਚ ਆ ਗਈ ਆ। ਬਿਲਕੁਲ ਬਲੈਕ ਕਲਰ ਦੀ ਆ ਵੱਛੀ, ਬਲੈਕ ਤੇ ਵਾਈਟ ਆ ਗਈ। ਥਣ ਥੁਣ ਚੰਗਾ, ਹੱਥੀ ਮੁੱਠੀ ਵਾਲਾ ਥਣ ਲੱਗਾ।
ਓਹੋ।
ਲਓ ਜੀ, ਬੰਦ ਹੋ ਮੇਰਾ ਭਰਾ। ਲਓ ਜੀ, ਤੇ ਕੀਮਤ ਵੀ ਆਪਾਂ ਕਰਾਉਨੇ, ਪਹਿਲੋਂ ਇੱਕ ਅੱਧੀ ਧਾਰ ਮਰਵਾ ਦਈਏ। ਲਓ ਜੀ, ਮਾਰ ਦੇ ਬਈ। ਲਓ ਸੱਜਣੋ, ਬਸ ਕਰ ਵੀਰ, ਹਨਾ। ਲਓ ਜੀ, ਰੇਟ ਕਿੰਨਾ ਕਰਨਾ ਹੈ?
ਮੁੱਲ ਪੰਜਾਹ ਹਜ਼ਾਰ, ਅੜਤਾਲੀ ਹਜ਼ਾਰ ਜੱਸ ਨੂੰ ਦੇਣੀ ਆ।
ਅੜਤਾਲੀ ਦੀ?
ਹਾਂਜੀ।
ਉਹ ਛੱਡ ਦੀ ਯਾਰ, ਹੈਂ, ਅੜਤਾਲੀ ਦੀ ਦੇਣੀ ਹੈ।
ਨਹੀਂ, ਇੰਨੇ ਦੀ ਹੋਣੀ ਅੜਤਾਲੀ ਦੀ। ਹਾਂਜੀ।
ਲਓ ਸੱਜਣੋ, ਅੜਤਾਲੀ ਹਜ਼ਾਰ ਦੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।